ਕਈ ਵਾਰ ਅਸਲੀ ਜ਼ਿੰਦਗੀ ਦੀਆਂ ਕਹਾਣੀਆਂ ਉਹਨਾਂ ਫਿਲਮਾਂ ਤੋਂ ਵੀ ਵੱਧ ਦਰਦ ਭਰੀਆਂ ਹੁੰਦੀਆਂ ਨੇ, ਜਿਹੜੀਆਂ ਅਸੀਂ ਸਿਰਫ ਪਰਦੇ ਤੇ ਦੇਖਦੇ ਹਾਂ। ਅੱਜ ਅਸੀਂ ਅਜਿਹੀ ਇੱਕ ਕਹਾਣੀ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਕਹਾਣੀ ਇੱਕ ਅਜਿਹੀ ਧੀ ਦੀ ਹੈ ਜਿਸ ਨੂੰ ਉਸਦੇ ਸਹੁਰਿਆਂ ਨੇ ਤੇਰਾਂ ਸਾਲ ਆਪਣੀ ਮਾਂ ਦਾ ਮੂੰਹ ਤੱਕ ਨਹੀਂ ਵੇਖਣ ਦਿੱਤਾ ਤੇ ਜਦ ਮਾਂ ਨੂੰ ਵੇਖਣ ਦਾ ਸਮਾਂ ਆਇਆ ਤਾਂ ਕਿਸਮਤ ਨੇ ਹੀ ਮੌਕਾ ਨਾ ਦਿੱਤਾ, ਕਿਉਂਕਿ ਮਾਂ ਉਦੋਂ ਤੱਕ ਮਰ ਚੁੱਕੀ ਸੀ। ਇਹ ਕਹਾਣੀ ਸੱਚੀ ਤੇ ਇੰਨੀ ਦਰਦਨਾਕ ਹੈ ਕਿ ਜਿਸ ਨੂੰ ਸੁਣ ਕੇ ਸ਼ਾਇਦ ਰੱਬ ਵੀ ਰੋ ਪਏਗਾ। ਇਸ ਕਹਾਣੀ ਦਾ ਸਿਰਲੇਖ ਹੈ ਮਾਂ ਦਾ ਸਿਵਾ। ਮੀਤ ਰਸੋਈ ਵਿੱਚ ਖੜੀ ਸਵੇਰ ਦੀ ਚਾਹ ਬਣਾ ਰਹੀ ਸੀ। ਹਾਲੇ ਮੂੰਹ ਹਨੇਰਾ ਤੇ ਪੰਜ ਕੁ ਦਾ ਹੀ ਵੇਲਾ ਸੀ ਕਿ ਹਵੇਲੀ ਦਾ ਬੂਹਾ ਖੜਕਿਆ। ਨਾਹਰ ਸਿੰਘ, ਮੀਤ ਦਾ ਘਰ ਵਾਲਾ, ਹਜੇ ਤੱਕ ਉੱਠਿਆ ਵੀ ਨਹੀਂ ਸੀ। ਮੀਤ ਨੇ ਰਸੋਈ 'ਚ ਖੜੀ ਨਹੀਂ ਸੀ ਨੂੰ ਆਵਾਜ਼ ਲਗਾਈ, ਸੀਰੇ, ਬੂਹਾ ਖੋਲ ਜਾ ਕੇ। ਮੀਤ ਦੇ ਮਨ 'ਚ ਡਰ ਵੀ ਸੀ, ਇੰਨੇ ਸਵੇਰੇ ਸਵੇਰੇ ਕੌਣ ਤੇ ਕਿਉਂ ਕੁੰਡਾ ਖੜਕਾ ਰਿਹਾ ਏ? ਮੀਤ ਦੀ ਪੇਕਿਆਂ ਘਰਾਂ 'ਚੋਂ ਲੱਗਦੀ ਭੂਆ ਕੁਲਦੀਪ ਕੌਰ, ਜਿਸ ਨੇ ਰਿਸ਼ਤਾ ਕਰਵਾਇਆ ਸੀ ਨਾਹਰ ਸਿੰਘ ਨੂੰ ਮੀਤ ਦਾ, ਮੀਤ ਕੋਲ ਆਈ ਤੇ ਕਹਿਣ ਲੱਗੀ, ਤੇਰੇ ਪੇਕਿਆਂ ਨੂੰ ਚੱਲੇ ਆਂ। ਕੁਲਦੀਪ ਕੌਰ ਦੀਆਂ ਅੱਖਾਂ ਵਿੱਚ ਹੰਝੂ ਤੇ ਸਿਰ ਤੇ ਲਈ ਚਿੱਟੀ ਚੁੰਨੀ ਨੇ ਮੀਤ ਦੇ ਪੈਰਾਂ ਹੇਠੋਂ ਜਿਵੇਂ ਜ਼ਮੀਨ ਜਿਹੀ ਕੱਢ ਦਿੱਤੀ। ਕੁਲਦੀਪ ਕੌਰ ਮੀਤ ਨੂੰ ਕਹਿਣ ਲੱਗੀ, ਸਾਨੂੰ ਤਾਂ ਸਵੇਰੇ ਹੀ ਵੀਰ ਦਾ ਫੋਨ ਆ ਗਿਆ ਸੀ। ਇੰਨਾ ਕਹਿੰਦਿਆਂ ਹੀ ਕੁਲਦੀਪ ਕੌਰ ਚੁੰਨੀ ਨਾਲ ਅੱਖਾਂ ਪੂੰਝਣ ਲੱਗ ਪਈ ਤੇ ਮੀਤ ਦੇ ਸਿਰ ਤੇ ਹੱਥ ਰੱਖ ਕੇ ਬੋਲੀ, ਧੀਏ, ਤੇਰੀ ਮਾਂ ਜਹਾਨੋਂ ਤੁਰ ਗਈ। ਨੀ ਧੀਏ, ਤੇਰੀ ਮਾਂ ਤੈਨੂੰ ਉਡੀਕਦੀ ਤੇ ਵੇਖਣ ਨੂੰ ਤਰਸਦੀ ਤੁਰ ਗਈ ਇਸ ਦੁਨੀਆ ਤੋਂ। ਇਹ ਸੁਣ ਕੇ ਮੀਤ ਦੀ ਧਾਹ ਨਿਕਲ ਗਈ। ਪੰਜਾਂ ਵਰਿਆਂ ਤੋਂ ਕੈਂਸਰ ਨਾਲ ਜੂਝਦੀ ਮਾਂ ਆਪਣੀ ਧੀ ਨੂੰ ਮਿਲਣ ਦੇ ਲਈ ਤਰਸਦੀ ਤੇ ਧੀ ਦਾ ਮੂੰਹ ਵੇਖਿਆ ਬਿਨਾਂ ਹੀ ਤੁਰ ਗਈ। ਤੇਰਾਂ ਵਰ੍ਹੇ ਹੋ ਗਏ ਸੀ ਮੀਤ ਨੇ ਆਪਣੀ ਮਾਂ ਨੂੰ ਨਹੀਂ ਸੀ ਵੇਖਿਆ ਤੇ ਨਾ ਹੀ ਆਪਣੇ ਭੈਣ ਭਰਾਵਾਂ ਨੂੰ। ਰੋਂਦੀ ਹੋਈ ਮੀਤ ਕੁਲਦੀਪ ਕੌਰ ਕੋਲੋਂ ਝੱਲੀ ਨਾ ਗਈ। ਉਸਨੇ ਮੀਤ ਨੂੰ ਦਿਲਾਸਾ ਦਿੰਦਿਆਂ ਕਿਹਾ, ਨਾਹਰ ਨੂੰ ਮੈਂ ਪੁੱਛਾਂ ਜੇ ਤੈਨੂੰ ਤੋਰ ਦੇਵੇ? ਤੇਰੇ ਪਿਓ ਨੇ ਬੜਾ ਹੀ ਤਰਲਾ ਕੀਤਾ ਏ ਕਿ ਮੇਰੀ ਧੀ ਨੂੰ ਜ਼ਰੂਰ ਨਾਲ ਲੈ ਕੇ ਆਇਓ, ਆਖਰੀ ਵਾਰ ਹੀ ਸਹੀ ਆਪਣੀ ਮਾਂ ਦਾ ਮੂੰਹ ਤਾਂ ਵੇਖ ਲਊ। ਇਸ ਤੋਂ ਅੱਗੇ ਕੁਲਦੀਪ ਕੌਰ ਦੇ ਸ਼ਬਦ ਮੂੰਹ 'ਚ ਹੀ ਰਹਿ ਗਏ। ਕੁਲਦੀਪ ਕੌਰ ਨੇ ਨਾਹਰ ਸਿੰਘ ਨੂੰ ਉਠਾ ਕੇ ਸਾਰੀ ਗੱਲ ਦੱਸੀ, ਪਰ ਨਾਹਰ ਸਿੰਘ ਵੱਲੋਂ ਕੋਰੀ ਨਾਂਹ ਹੀ ਮਿਲੀ। ਉਸ ਨੂੰ ਮੀਤ ਦੀ ਮਾਂ ਦੇ ਮਰਨ ਦਾ ਜ਼ਰਾ ਵੀ ਦੁੱਖ ਨਾ ਆਇਆ ਤੇ ਮੀਤ ਨੂੰ ਉਸਦੇ ਪੇਕੇ ਘਰ ਜਾ ਕੇ ਮਰੀ ਮਾਂ ਦਾ ਮੂੰਹ ਵੇਖਣ ਤੋਂ ਵੀ ਇਨਕਾਰ ਕਰ ਦਿੱਤਾ। ਕੁਲਦੀਪ ਕੌਰ ਕਹਿਣ ਲੱਗੀ, ਵੇ ਪੁੱਤ, ਨਾਰਾਜ਼ਗੀਆਂ ਤਾਂ ਜਿਉਂਦਿਆਂ ਨਾਲ ਹੁੰਦੀਆਂ, ਮਰੇ ਮੁੱਕਿਆਂ ਨਾਲ ਕਾਹਦੇ ਗੁੱਸੇ ਗਿਲੇ? ਤੂੰ ਬੀਜ਼ੀ ਆਪਣੀ ਨੂੰ ਫੋਨ ਕਰਕੇ ਪੁੱਛ ਲੈ।
ਨਾਹਰ ਦੀ ਮਾਂ ਜੋ ਕਿ ਆਪਣੀ ਧੀ ਕੋਲ ਆਸਟ੍ਰੇਲੀਆ ਗਈ ਹੋਈ ਸੀ, ਨਾਹਰ ਸਿੰਘ ਵੀ ਆਪਣੀ ਮਾਂ ਦੇ ਸੁਭਾਅ ਤੋਂ ਜਾਣੂ ਸੀ। ਉਹ ਡਰਦਾ ਹੋਇਆ ਕਹਿਣ ਲੱਗਾ, ਰਹਿਣ ਦੇ ਚਾਚੀ, ਮਸਾਂ ਸ਼ਾਂਤੀ ਹੋਈ ਏ ਚਾਰ ਦਿਨ ਘਰ ਵਿੱਚ, ਮਾਹੌਲ ਸ਼ਾਂਤ ਹੀ ਰਹਿਣ ਦੇ। ਇਹ ਕਹਿ ਕੇ ਨਾਹਰ ਸਿੰਘ ਨੇ ਕੋਰੀ ਨਾਂਹ ਕਰ ਦਿੱਤੀ। ਕੁਲਦੀਪ ਕੌਰ ਬੇਵਸ ਸੀ। ਉਹ ਮੀਤ ਦੇ ਸਿਰ ਤੇ ਹੱਥ ਰੱਖ ਕੇ ਵਾਪਸ ਜਾਣ ਲਈ ਮੁੜੀ ਤਾਂ ਧਾਹਾਂ ਮਾਰਦੀ ਮੀਤ ਨੇ ਆਪਣੇ ਸਿਰ ਤੋਂ ਚੁੰਨੀ ਲਾਹ ਕੇ ਕੰਬਦਿਆਂ ਹੱਥਾਂ ਨਾਲ ਕੁਲਦੀਪ ਕੌਰ ਦੇ ਹੱਥਾਂ 'ਚ ਦਿੰਦਿਆਂ ਹੋਇਆਂ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਇੱਕ ਵਾਰ ਤਾਂ ਰੱਬ ਵੀ ਰੋ ਪਿਆ। ਮੀਤ ਕਹਿਣ ਲੱਗੀ, ਭੂਆ ਤੇ ਇਹ ਮੇਰੀ ਚੁੰਨੀ ਲੈ ਜਾ ਤੇ ਜਾ ਕੇ ਮੇਰੀ ਮਾਂ ਤੇ ਪਾ ਦੇਵੀਂ ਤੇ ਆਖੀਂ ਬੜਾ ਹੀ ਤੜਫੀ ਤੇ ਬੜਾ ਹੀ ਰੋਈ ਤੇਰੀ ਧੀ, ਤੇਰਾਂ ਸਾਲਾਂ 'ਚ ਤੈਨੂੰ ਯਾਦ ਕਰਕੇ ਤੈਨੂੰ ਵੇਖਣ ਨੂੰ ਤਰਸਦੀ ਰਹੀ। ਨਾਨੇ ਨਾਨੀ ਦੀਆਂ ਕਹਾਣੀਆਂ ਸੁਣਾਉਣ ਤੱਕ ਦਾ ਹੱਕ ਵੀ ਨਹੀਂ ਸੀ ਉਸਦੀ ਧੀ ਨੂੰ। ਇਹ ਚੁੰਨੀ 'ਚ ਮੇਰੇ ਆਖਰੀ ਹੰਝੂ ਨੇ, ਮੇਰੀ ਮਾਂ ਦੇ ਉੱਤੇ ਪਾ ਦੇਵੀਂ। ਭੂਆ, ਤੂੰ ਮੇਰੀ ਮਾਂ ਦੇ ਮੂੰਹ ਤੇ ਹੱਥਾਂ ਦੀ ਛੋਹ ਚੰਗੀ ਤਰ੍ਹਾਂ ਸਮਾ ਲਿਆਈ ਆਪਣੇ ਹੱਥਾਂ 'ਚ, ਮੈਂ ਹੱਥ ਚੁੰਮਣੇ ਨੇ ਤੇਰੇ। ਹੌਕੇ ਲੈਂਦੀ ਹੋਈ ਤੁਰ ਪਈ। ਅਸਲ ਵਿੱਚ ਮੀਤ ਦੀ ਛੋਟੀ ਭੈਣ ਪੜ੍ਹਾਈ ਕਰਨ ਲਈ ਕੈਨੇਡਾ ਗਈ ਤੇ ਉੱਥੇ ਹੀ ਵਸ ਗਈ। ਮੀਤ ਦੀ ਸੱਸ ਨੇ ਆਪਣੇ ਅਮੀਰ ਭਰਾ ਦੇ ਵਿਗੜੈਲ, ਨਸ਼ੇੜੀ ਤੇ ਅੱਤ ਕੱਬੇ ਸੁਭਾਅ ਦੇ ਮੁੰਡੇ ਲਈ ਮੀਤ ਦੀ ਭੈਣ ਦਾ ਰਿਸ਼ਤਾ ਮੰਗਿਆ ਸੀ। ਮੀਤ ਆਪਣੀ ਭੈਣ ਨੂੰ ਨਰਕ ਵਰਗੀ ਜ਼ਿੰਦਗੀ ਨਹੀਂ ਸੀ ਜਿਊਣ ਦੇਣਾ ਚਾਹੁੰਦੀ। ਇਸ ਲਈ ਮੀਤ ਦੇ ਸਮਝਾਉਣ ਅਤੇ ਉਸ ਮੁੰਡੇ ਦੀ ਸਾਰੀ ਸੱਚਾਈ ਦੱਸਣ ਕਰਕੇ ਮੀਤ ਦੇ ਪਿਓ ਨੇ ਨਿੱਕੀ ਧੀ ਦਾ ਉਸ ਮੁੰਡੇ ਨਾਲ ਰਿਸ਼ਤਾ ਕਰਨ ਤੋਂ ਨਾਂਹ ਕਰ ਦਿੱਤੀ। ਬਸ ਉਸ ਦਿਨ ਤੋਂ ਹੀ ਸਹੁਰੇ ਪਰਿਵਾਰ ਵੱਲੋਂ ਮੀਤ ਦਾ ਪੇਕਾ ਘਰ ਸਦਾ ਲਈ ਮੁਕਾ ਦਿੱਤਾ ਗਿਆ। ਉਦੋਂ ਇਹ ਫੇਸਬੁੱਕ ਤੇ ਵਟਸਐਪ ਵਰਗੀਆਂ ਚੀਜ਼ਾਂ ਵੀ ਨਹੀਂ ਸੀ ਹੁੰਦੀਆਂ। ਮਾਂ ਨਾਲ ਬਿਨਾਂ ਗੱਲ ਕੀਤਿਆਂ ਤੇ ਵਰ੍ਹਿਆਂ ਤੱਕ ਪੇਕੇ ਘਰ ਤੱਕਿਆਂ ਬਿਨਾਂ ਹੁਣ ਤੱਕ ਪਤਾ ਨਹੀਂ ਦਿਲ 'ਚ ਕੀ ਕੁਝ ਲੈ ਕੇ ਮੀਤ ਜੀ ਰਹੀ ਸੀ। ਸਿਰਫ ਆਪਣੀ ਧੀ ਤੇ ਪੁੱਤਰ ਬਾਰੇ ਸੋਚ ਕੇ ਹੀ ਆਪਣੇ ਘਰੋਂ ਪੈਰ ਤੱਕ ਨਹੀਂ ਸੀ ਪੁੱਟਿਆ ਮੀਤ ਨੇ। ਬਸ ਕਿਸੇ ਤਰ੍ਹਾਂ ਨਾਲ ਦਿਨ ਕੱਟੀ ਜਾ ਰਹੀ ਸੀ। ਪਰ ਅੱਜ ਜਦੋਂ ਨਾਹਰ ਸਿੰਘ ਨੇ ਮੀਤ ਦੀ ਮਰੀ ਮਾਂ ਦਾ ਮੂੰਹ ਵੇਖਣ ਲਈ ਵੀ ਮੀਤ ਨੂੰ ਨਾ ਜਾਣ ਦਿੱਤਾ ਤਾਂ ਉਮੀਦ ਅੰਦਰ ਤੱਕ ਟੁੱਟ ਗਈ। ਉਸ ਨੂੰ ਲੱਗਿਆ ਜਿਵੇਂ ਅੱਜ ਉਸ ਦੀ ਆਤਮਾ ਸਰੀਰ ਤੋਂ ਵੱਖ ਹੋ ਗਈ ਹੋਵੇ। ਉਹ ਪੱਥਰ ਹੀ ਬਣ ਚੁੱਕੀ ਸੀ, ਇੱਕ ਜਿਉਂਦੀ ਲਾਸ਼ ਦੀ ਤਰ੍ਹਾਂ। ਸ਼ਾਮ ਨੂੰ ਕੁਲਦੀਪ ਕੌਰ ਨੇ ਆਣ ਕੇ ਦੱਸਿਆ ਕਿ ਸ਼ਾਮ ਤੱਕ ਉਡੀਕਿਆ ਤੈਨੂੰ ਧੀਏ, ਸਾਰਾ ਪਿੰਡ ਰੋਇਆ ਮਾਂ ਦਾ ਸਿਵਾ ਧੀ ਬਿਨਾਂ ਬਲਦਾ ਵੇਖ ਕੇ। ਸਾਰੇ ਰਾਹ ਤੱਕ ਰਹੇ ਸੀ ਕਿ ਸ਼ਾਇਦ ਮੀਤ ਹੁਣ ਵੀ ਆ ਜਾਵੇ, ਪਰ ਫਿਰ ਅਖੀਰ ਨੂੰ ਸੰਸਕਾਰ ਕਰਨਾ ਹੀ ਪਿਆ। ਇਹ ਸੁਣ ਕੇ ਮੀਤ ਨੇ ਰੱਬ ਨੂੰ ਹੱਡ ਚੀਰਦੇ ਵੈਣ ਪਾਏ, ਹਾਏ ਨੀ ਭੂਆ, ਮੇਰੀ ਮਾਂ ਦੇ ਅੰਦਰ ਤਾਂ ਮੇਰੇ ਹੀ ਦੁੱਖਾਂ ਨੇ ਗੰਢਾਂ ਮਾਰ ਦਿੱਤੀਆਂ ਸਨ ਤੇ ਉਹ ਕੈਂਸਰ ਬਣ ਗਿਆ ਮੇਰੀ ਮਾਂ ਲਈ। ਧਾਹਾਂ ਮਾਰਦੀ ਮੀਤ ਵਾਰ-ਵਾਰ ਕੁਲਦੀਪ ਕੌਰ ਦੇ ਹੱਥਾਂ ਨੂੰ ਚੁੰਮ ਰਹੀ ਸੀ, ਜਿਵੇਂ ਉਸ ਨੂੰ ਕੁਲਦੀਪ ਕੌਰ ਦੇ ਹੱਥਾਂ 'ਚੋਂ ਉਸ ਦੀ ਮਾਂ ਦਾ ਮੋਹ ਮਿਲ ਰਿਹਾ ਹੋਵੇ। ਹੌਕੇ ਤੇ ਸਿਸਕੀਆਂ ਲੈਂਦਿਆਂ ਕਿੰਨੀਆਂ ਹੀ ਰਾਤਾਂ ਤੇ ਦਿਨ ਲੰਘ ਗਏ। ਹੁਣ ਬਹੁਤ ਹੁਣ ਉਹ ਬਹੁਤ ਹੀ ਘੱਟ ਬੋਲਦੀ। ਉਸਦੇ ਅੰਦਰ ਆਪਣੀ ਮਰੀ ਮਾਂ ਦਾ ਸਿਵਾ ਜੋ ਧੁਖਦਾ ਰਹਿੰਦਾ ਸੀ। ਇੱਕ ਦਿਨ ਕਮਰੇ 'ਚ ਚਾਹ ਫੜਾਉਣ ਆਈ ਮੀਤ ਨੂੰ ਨਾਹਰ ਸਿੰਘ ਕਹਿਣ ਲੱਗਾ, ਆ ਚਿੱਟੀ ਚੁੰਨੀ ਲਾਹ ਦੇ ਹੁਣ, ਹੁਣ ਤਾਂ ਬਹੁਤ ਦਿਨ ਹੋ ਗਏ ਮੀਤ। ਮੀਤ ਨੇ ਭਰੇ ਮਨ ਨਾਲ ਜਵਾਬ ਦਿੱਤਾ, ਰੰਡੀਆਂ ਜਨਾਨੀਆਂ ਕਦੋਂ ਰੰਗ ਬਰੰਗੀਆਂ ਚੁੰਨੀਆਂ ਲੈਂਦੀਆਂ ਨਾਹਰਾ? ਕੀ ਮਤਲਬ? ਇਹ ਸੁਣ ਕੇ ਨਾਹਰ ਸਿੰਘ ਜਿਵੇਂ ਚੌਂਕ ਗਿਆ। ਉਹ ਅੱਖਾਂ ਵਿੱਚ ਗੁੱਸਾ ਤੇ ਹੰਝੂ ਲੈ ਕੇ ਕਹਿਣ ਲੱਗੀ, ਜਿਸ ਦਿਨ ਮਾਂ ਮੁੱਕੀ ਸੀ ਮੇਰੀ ਤੇ ਉਸਦਾ ਸਿਵਾ ਬਲਿਆ ਸੀ ਮੇਰੇ ਬਿਨਾਂ, ਉਸੇ ਦਿਨ ਮੈਂ ਤੇਰਾ ਸਿਵਾ ਵੀ ਨਾਲ ਹੀ ਬਾਲ ਦਿੱਤਾ ਸੀ ਨਾਹਰ ਸਿਆਂ। ਇਹ ਸੁਣ ਕੇ ਨਾਹਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਹੁਣ ਚਾਰੇ ਪਾਸੇ ਚੁੱਪ ਸੀ ਤੇ ਨਾਹਰ ਦਾ ਅੰਦਰ ਧੁਖਣਾ ਸ਼ੁਰੂ ਹੋ ਗਿਆ। ਮੀਤ ਦੇ ਅੰਦਰ ਫਟ ਚੁੱਕੇ ਜਵਾਲਾਮੁਖੀ ਬਾਰੇ ਨਾਹਰ ਸਿੰਘ ਹੁਣ ਜਾਣ ਚੁੱਕਿਆ ਸੀ, ਜਿਹੜਾ ਕਿ ਉਹ ਇੰਨੇ ਸਾਲਾਂ ਤੋਂ ਆਪਣੇ ਅੰਦਰ ਦੱਬ ਕੇ ਬੈਠੀ। ਦੋਸਤੋ, ਕਈ ਵਾਰ ਅਸੀਂ ਆਪਣੇ ਗੁੱਸੇ ਤੇ ਈਰਖਾ ਕਾਰਨ ਇੰਨੇ ਅੰਨ੍ਹੇ ਹੋ ਜਾਂਦੇ ਹਾਂ ਕਿ ਸਾਨੂੰ ਦੂਜੇ ਦਾ ਦੁੱਖ ਦਿਖਾਈ ਨਹੀਂ ਦਿੰਦਾ। ਜੇ ਤੁਸੀਂ ਕਿਸੇ ਦੇ ਦੁੱਖ ਨੂੰ ਘੱਟ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਉਸਦੇ ਦੁੱਖ ਨੂੰ ਵਧਾਓ ਤਾਂ ਨਾ। ਇਨਸਾਨ ਦਾ ਪਲ ਦਾ ਭਰੋਸਾ ਨਹੀਂ, ਕਦੋਂ ਕੀ ਹੋ ਜਾਏ। ਫਿਰ ਇਹ ਗੁੱਸਾ, ਹੰਕਾਰ ਕਿਸ ਗੱਲ ਦਾ? ਆਪਣੀ ਸੋਚ ਨੂੰ ਬਦਲੋ, ਦੂਜੇ ਦੇ ਦੁੱਖ ਨੂੰ ਦੁੱਖ ਸਮਝੋ। ਜ਼ਿੰਦਗੀ ਵਿੱਚ ਮਾਂ ਪਿਓ, ਭੈਣ ਭਰਾ ਹੀ ਸਭ ਕੁਝ ਹੁੰਦੇ ਹਨ। ਜੇ ਕਿਤੇ ਇਹਨਾਂ ਨਾਲ ਸੰਬੰਧ ਇੱਕ ਵਾਰ ਟੁੱਟ ਜਾਣ ਤੇ ਦੁਬਾਰਾ ਨਹੀਂ ਜੁੜਦੇ। ਸੋ ਕਦੇ ਵੀ ਆਪਣੇ ਅਹੰਕਾਰ ਕਰਕੇ ਦੂਜੇ ਨੂੰ ਉਸਦੀ ਮਾਂ ਜਾਂ ਪਿਓ ਦੇ ਅਖੀਰੀ ਦਰਸ਼ਨ ਕਰਨ ਤੋਂ ਨਾ ਰੋਕੋ। ਕੀ ਪਤਾ ਇਹੀ ਪਲ ਜ਼ਿੰਦਗੀ ਦਾ ਸਭ ਤੋਂ ਵੱਡਾ ਪਛਤਾਵਾ ਬਣ ਜਾਏ। ਅਗਰ ਤੁਸੀਂ ਵੀ ਆਪਣੇ ਕਿਸੇ ਭੈਣ ਭਰਾ ਜਾਂ ਮਾਂ ਪਿਓ ਨਾਲੋਂ ਟੁੱਟ ਚੁੱਕੇ ਹੋ ਜਾਂ ਉਹਨਾਂ ਤੋਂ ਦੂਰ ਹੋ, ਤਾਂ ਅੱਜ ਹੀ ਉਹਨਾਂ ਨਾਲ ਗੱਲ ਕਰੋ, ਕਿਉਂਕਿ ਕਿਤੇ ਇਹੀ ਪਲ ਆਖਰੀ ਪਲ ਨਾ ਹੋ ਜਾਏ, ਫਿਰ ਪਛਤਾਵੇ ਤੋਂ ਬਿਨਾਂ ਹੋਰ ਕੁਝ ਵੀ ਸਾਡੇ ਹੱਥ ਵਿੱਚ ਨਹੀਂ ਰਹੇਗਾ। ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਸਾਡੀ ਇਸ ਕਹਾਣੀ ਨੂੰ ਲਾਈਕ, ਸ਼ੇਅਰ ਤੇ